ਸਤਿ ਸ਼੍ਰੀ ਅਕਾਲ ਜੀ। ਲਓ, ਆਪਾਂ ਵੀ ਆਪਣੇ ਵਾਹਣ ਦੀ ਤਿਆਰੀ ਕਰਨ ਲੱਗ ਗਏ। ਕੰਪਿਊਟਰ ਕਰਾਹ ਲਵਾ ਰਹੇ ਹਾਂ ਤਾਂ ਕਿ ਜਿਹੜਾ ਵੀ ਮੰਨ ਲਓ ਵਾਹਣ ਤਿਆਰ ਹੋ ਜੇ, ਤਿਆਰ ਹੋਣ ਤੋਂ ਬਾਅਦ ਝੋਨਾ ਲਾਇਆ ਜਾਵੇ। ਪਰ ਮੈਂ ਇੱਥੇ ਇਹ ਜ਼ਰੂਰ ਪਿਛਲੀ ਵਾਰ ਵੀ ਮੈਂ ਦੇਖਿਆ ਸੀਗਾ ਵੀ ਜਿਹੜਾ 26 ਝੋਨਾ ਸੀਗਾ, 126 ਵੈਰਾਈਟੀ ਹੈ ਜਿਹੜੀ VR 126, ਉਹ ਵੈਰਾਈਟੀ ਨੇ ਵਧੀਆ ਝਾੜ ਦਿੱਤਾ। ਅਤੇ ਮੈਂ ਵੀ ਐਤਕੀ ਚਲੋ ਮੈਂ ਕੰਪਿਊਟਰ ਕਰਾਹ ਤਾਂ ਮੌਸਮ ਨੂੰ ਦੇਖ ਕੇ ਵੀ ਕਿਤੇ ਮੀਂਹ ਨਾ ਆ ਜੇ ਜਾਂ ਕੁਛ ਵੀ ਨਾ ਹੋ ਜੇ, ਵੀ ਵਾਹਣ ਗਿੱਲਾ ਹੋ ਜਾਂਦਾ ਤਾਂ ਕੰਪਿਊਟਰ ਕਰਾਹ ਵੀ ਨਹੀਂ ਲੱਗਦਾ। ਇਸ ਲਈ ਮੈਂ ਹਾਲੇ ਜਿਹੜਾ ਵਾਹਣ ਤਿਆਰ ਕਰ ਰਿਹਾ ਅਤੇ ਮੈਂ ਫੱਕ ਵਾਲਾ ਵੀ ਨਾਲ ਤਿਆਰ ਕਰ ਰਿਹਾ, ਕਿਉਂਕਿ ਮੈਂ 126 ਦੇ ਹਾਲੇ ਫੱਕ ਲਾਉਣੀ ਆ, ਤਾਂ ਕਿ ਥੋੜ੍ਹੇ ਸਮੇਂ ਦੀ ਵੈਰਾਈਟੀ ਬੀਜ ਕੇ ਆਪਾਂ ਇੱਕ ਚੰਗਾ ਮੁਨਾਫਾ ਕਮਾ ਸਕੀਏ। ਅਤੇ ਬਾਕੀ ਤੁਸੀਂ ਦੇਖਦੇ ਹੋ ਵੀ ਕਿੰਨੀ ਗਰਮੀ ਆ, ਜ਼ਿਆਦਾ ਲੋ ਚੱਲੀ ਜਾਂਦੀ ਹੈ। ਪਰ ਜਿੰਨੇ ਕੁ ਹੋ ਸਕਿਆ ਅਸੀਂ ਉਨੇ ਕੁ ਦਰਖਤ ਲਾਏ ਹੋਏ ਆ ਆਪਣੇ ਵਾਹਣ ਦੇ ਵਿੱਚ। ਇਹ ਸਾਡੇ ਮੋਟਰ ਕਮਰੇ ਗੱਲ ਮੈਂ ਵੀ ਠੰਡੀ ਠੰਡੀ ਜਾਮਣ ਦੀ ਛਾਂ ਥੱਲੇ ਬੈਠਾ, ਜਾਮਣ ਦੇ ਥੱਲੇ ਬੈਠਾ। ਅਤੇ ਮੇਰੀ ਇੱਕ ਬੇਨਤੀ ਹੈਗੀ ਸਾਰੇ ਹੀ ਦੋਸਤਾਂ ਨੂੰ ਕਿ ਤੁਸੀਂ ਵੀ ਆਪਣੇ ਵਾਹਣ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਦਰਖਤ ਜ਼ਰੂਰ ਲਾਓ, ਕਿਉਂਕਿ ਤੁਸੀਂ ਇਹ ਦੇਖੋ ਵੀ ਮੈਂ ਪਿਛਲੇ ਸਮੇਂ ਦੇ ਵਿੱਚ ਮੇਰੇ ਤੁਸੀਂ ਤੁਹਾਨੂੰ ਵਾਹਣ ਦੇ ਵਿੱਚ ਡੇਕਾਂ ਦਿਸ ਰਹੀਆਂ, ਮੈਂ ਇਹ ਡੇਕਾਂ ਲਾਈਆਂ ਹੋਈਆਂ। ਅਤੇ ਐਤਕੀ ਵੀ ਮੇਰਾ ਟਾਰਗੇਟ ਆ ਵੀ ਮੈਂ ਘੱਟੋ ਘੱਟ ਆਪਣੇ ਵਾਹਣ ਦੇ ਵਿੱਚ 50 ਤੋਂ ਲੈ ਕੇ 60-70 ਡੇਕਾਂ ਦੇ ਵਿੱਚ ਵਿੱਚ ਜਿਹੜੇ ਦਰਖਤ ਲਾਵਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਆਪਾਂ ਆਪਣਾ ਮੰਨ ਲਓ ਇਹ ਜਿਹੜੀ ਤਪਦੀ ਗਰਮੀ ਹੈ ਤੋਂ ਬਚਣਾ ਤਾਂ ਆਪਾਂ ਨੂੰ ਇਹ ਉਪਰਾਲਾ ਜ਼ਰੂਰ ਕਰਨਾ ਪਊਗਾ। ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ, thank you, ਜਿਉਂਦੇ ਵਸਦੇ ਰਹੋ।